delhi ਇਹਦੇ modi ਦੀ ਇਕੱਲੇ ਦੀ ਨਹੀਂ, delhi ਸਾਰਿਆਂ ਦੀ ਸਾਂਝੀ। ਅਸੀਂ ਵੀ delhi ਦੇ ਵਾਸੀ, ਅਸੀਂ ਵੀ ਇੰਡੀਆ ਦੇ ਵਾਸੀ, ਅਸੀਂ ਭਾਰਤ ਦੇ ਵਾਸੀ ਹਾਂ। ਕੋਈ ਅਸੀਂ ਜਸੂਸੀ ਨਹੀਂ ਆਏ ਵੀ ਜਸੂਸੀ ਕਰਨ ਆਏ ਤੇ modi ਨੇ ਅਗਾੜੀ ਬੈਰੀਅਰ ਲਾਤੇ ਤੇ modi ਨੇ ਇੱਧਰ ਨੂੰ ਮੋੜ ਕੇ ਤੇ ਇੱਧਰ ਨੂੰ ਪਾਤੇ। ਤੇ ਜੇ ਲਾਲ ਕਿਲੇ ਚਲ ਗਏ ਤੇ ਕੀ ਹੋ ਗਿਆ? ਲਾਲ ਕਿਲਾ ਸਾਰਿਆਂ ਦਾ ਹੀ ਆ। ਅਸੀਂ modi ਨੂੰ ਵਾਰ-ਵਾਰ ਅਪੀਲ ਕਰ ਰਹੇ ਹਾਂ, modi ਬਾਜ ਆ ਜਾ, ਬਾਜ ਆ ਜਾ। ਇਹ ਸਿੰਘ ਰੁਕਿਆ ਰੁਕਦੇ ਨਹੀਂ ਹੁੰਦੇ, ਦੁਨੀਆ ਨੂੰ ਸ਼ਾਂਤਮਈ ਜ਼ਿੰਦਗੀ ਜੀਣ ਦੇ। ਜਿੰਨੇ ਵੀ ਸਾਡੇ ਨੌਜਵਾਨ ਲਾਪਤਾ ਨੇ modi ਨੇ ਕੀਤੇ ਆ, ਜਿੰਨੇ ਤੇ ਵੀ ਪਰਚੇ ਪਾਏ ਆ, ਹੋਸ਼ ਦੇ ਨਾਲ ਜੋਸ਼ ਵੀ ਆ, ਤੇ ਇਹ modi ਜਿਹੜਾ ਉਹਨਾਂ ਨੂੰ ਘਰਾਂ ਨੂੰ ਘਲਾ ਦੇਵੇ ਤੇ ਚੰਗਾ ਰਹੂਗਾ, ਨਹੀਂ ਤੇ ਇੱਥੇ ਇੰਡੀਆ ਦੇ ਮਾਹੌਲ ਜਿਹੜੇ ਖਰਾਬ ਕਰਕੇ ਬਹੂਗਾ। ਆਂਦੇ ਨਾ ਜਦੋਂ ਕੁੱਤਾ ਹਲਕਾ ਹੋ ਜੇ ਨਾ ਤੇ ਉਹਨੂੰ ਮਾਲਕ ਵੀ ਨਹੀਂ ਦੀਦਾ। ਇਹ ਇੰਨਾ ਪੈਸੇ ਦੇ ਵਿੱਚ ਗਲਤਾਨ ਹੋ ਗਿਆ ਨਾ, ਇਹਨੂੰ ਦੁਨੀਆ ਨਹੀਂ ਦੀਦੀ, ਇਹਨੂੰ ਪੈਸਾ ਹੀ ਦੀਦਾ ਤੇ ਕੁਛ ਨਹੀਂ ਨਾਲ ਜਾਣਾ, ਇੱਥੇ ਸਾਰੇ ਛੱਡ ਗਏ ਆ।
Deep Sidhu ਤੇ lakha sidhana ਤੇ ਅਤੇ ਹੋਰ ਜਿਹੜੇ ਸਿੱਖ ਨੌਜਵਾਨਾਂ ਦੇ ਪਰਚਿਆਂ ਤੋਂ ਬਾਅਦ ਅੱਜ ਸਿੱਖ ਸੰਗਤ ਵਿੱਚ ਕਾਫੀ ਜਿਹੜਾ ਰੋਸ ਪਾਇਆ ਜਾ ਰਿਹਾ। ਤੁਸੀਂ ਤਸਵੀਰਾਂ ਦੇਖੀਆਂ ਕਿਸ ਤਰ੍ਹਾਂ ਨੌਜਵਾਨ ਜਿਹੜੇ ਨੇ ਸਾਡੇ ਸਿੱਖ ਆਗੂ ਨੇ ਅੱਜ ਭੰਡਾਰੀ ਪੁਲ ਤੇ ਜਿਹੜਾ ਪ੍ਰੋਟੈਸਟ ਕਰ ਰਹੇ ਨੇ ਉਹਨਾਂ ਦੀ ਰਿਹਾਈ ਵਾਸਤੇ। ਸਾਡੇ ਗੱਲਬਾਤ ਕਰਨ ਨੂੰ ਤਿਆਰ ਨੇ ਮਾਤਾ ਜੀ, ਗੱਲਬਾਤ ਕਰ ਰਹੇ ਨੇ। ਕੀ ਕਹਿਣਾ ਚਾਹੋਗੇ ਮਾਤਾ ਜੀ, ਅੱਜ ਜਿਹੜਾ ਪ੍ਰੋਟੈਸਟ ਕਰ ਰਹੇ ਨੇ Deep Sidhu ਤੇ lakha sidhana ਵਾਸਤੇ?
ਵੇਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹੋ ਹੀ ਕਹਿ ਰਹੇ ਆ ਵੀ ਉਹਨਾਂ ਨੂੰ ਸਿੰਘਾਂ ਨੂੰ ਰਿਹਾ ਕੀਤਾ ਜਾਵੇ। ਜਿਹੜੇ ਸਾਡੇ ਨੌਜਵਾਨ ਮਾਵਾਂ ਦੇ ਪੁੱਤ ਹੋਰ ਜਿਨ੍ਹਾਂ ਦਾ ਅਜੇ ਤੱਕ ਕੋਈ ਪਤਾ ਨਹੀਂ ਲੱਗ ਰਿਹਾ, ਉਹ ਵੀ ਇਹਨਾਂ ਦੀ ਰਿਆਸਤ ਨੇ, ਰਿਆਸਤ ਦੇ ਵਿੱਚ ਆ, ਤੇ ਉਹਨਾਂ ਨੂੰ ਵੀ ਸਾਨੂੰ ਘਰਾਂ ਦੇ ਵਿੱਚ ਭੇਜਿਆ ਜਾਵੇ, ਇਹਨਾਂ ਨੂੰ ਲੱਭ ਕੇ ਜਿੱਥੇ ਜਿੱਥੇ ਇਹਨਾਂ ਨੂੰ ਰੱਖਿਆ, ਤੇ ਜਿਹੜੇ ਬੱਚਿਆਂ ਤੇ ਝੂਠੇ ਇਹਨਾਂ ਨੇ ਕੇਸ ਪਾਏ ਉਹ ਵਾਪਸ ਲੈਣ, ਤੇ ਸਾਰਿਆਂ ਨੂੰ ਮਤਲਬ ਕਾਲੇ ਕਾਨੂੰਨ ਵੀ ਵਾਪਸ ਲੈਣ, ਤੇ ਜਿਹੜੀਆਂ ਇੰਨੀਆਂ ਸੰਗਤਾਂ, ਜਿਹੜੀਆਂ ਇੰਨੀਆਂ ਦੁਨੀਆ ਜਿਹੜੀਆਂ ਸੜਕਾਂ ਤੇ ਰੁਲ ਰਹੀਆਂ, ਇਹਨਾਂ ਨੂੰ ਸ਼ਾਂਤੀ ਦੀ ਜ਼ਿੰਦਗੀ ਜੀਣ ਦੇਣ। ਬਹੁਤ ਗਲਤ ਕਰ ਰਿਹਾ modi ਸਰਕਾਰ, ਬਹੁਤ ਗਲਤ ਆ, ਬਹੁਤ ਗਲਤ ਕਰ ਰਹੀ ਹੈ ਜੀ।
ਪਰ ਕੀ ਸਮਝਦੇ ਹੋ ਵੀ lakha sidhana ਤੇ Deep Sidhu ਜਿਹੜਾ ਨਾਮ ਰੱਖਿਆ ਗਿਆ ਵਾ, ਕੀ ਲੱਗਦਾ ਵੀ ਉਹ ਏਡੇ ਵੱਡੇ ਗੈਂਗਸਟਰ ਆ ਜਾਂ ਏਡੇ ਵੱਡੇ ਜਿਹੜੇ ਹੈਗੇ ਨਾਮੀ ਜਿਹਨਾਂ ਦਾ ਨਾਮ ਰੱਖ ਦਿੱਤਾ ਵਾ?
ਵੇਖੋ ਜੀ, ਕਾਹਦੇ ਉਹ ਗੈਂਗਸਟਰ ਆ ਨਾ, ਆਪਣੇ ਹੱਕਾਂ ਵਾਸਤੇ ਤੇ ਕੋਈ ਵੀ ਬੋਲ ਸਕਦਾ, ਕਿਸੇ ਨਾਲ ਜ਼ੁਲਮ ਹੁੰਦਾ ਹੋਵੇ ਉਹਦੀ ਮਦਦ ਵਾਸਤੇ ਕੋਈ ਵੀ ਬੋਲ ਸਕਦਾ। ਕਿ ਉਹਨਾਂ ਨੇ ਗਲਤ ਕੀ ਕਰ ਦਿੱਤਾ ਨਾ, ਦੱਸੇ ਨਾ modi ਉਹਨਾਂ ਨੇ ਕੀ ਗਲਤ ਕੀਤਾ, ਕੀ ਇਹਨੂੰ ਗਲਤ ਬੋਲਿਆ ਉਹਨਾਂ ਨੇ। delhi ਇਹਦੇ modi ਦੀ ਇਕੱਲੇ ਦੀ ਨਹੀਂ, delhi ਸਾਰਿਆਂ ਦੀ ਸਾਂਝੀ। ਅਸੀਂ ਵੀ delhi ਦੇ ਵਾਸੀ, ਅਸੀਂ ਵੀ ਇੰਡੀਆ ਦੇ ਵਾਸੀ, ਅਸੀਂ ਭਾਰਤ ਦੇ ਵਾਸੀ ਹਾਂ। ਕੋਈ ਅਸੀਂ ਜਸੂਸੀ ਨਹੀਂ ਆਏ ਵੀ ਜਸੂਸੀ ਕਰਨ ਆਏ ਤੇ modi ਨੇ ਅਗਾੜੀ ਬੈਰੀਅਰ ਲਾਤੇ ਤੇ modi ਨੇ ਇੱਧਰ ਨੂੰ ਮੋੜ ਕੇ ਤੇ ਇੱਧਰ ਨੂੰ ਪਾਤੇ। ਤੇ ਜੇ ਲਾਲ ਕਿਲੇ ਚਲ ਗਏ ਤੇ ਕੀ ਹੋ ਗਿਆ? ਲਾਲ ਕਿਲਾ ਸਾਰਿਆਂ ਦਾ ਹੀ ਆ।
modi
ਕੀ ਕਹਿਣਾ ਚਾਹੋਗੇ, 84 ਤੋਂ ਬਾਅਦ ਸਾਡੇ punjab ਨੇ ਕਾਫੀ ਜਿਹੜਾ ਸਦਰ ਜਿਹੜੀ ਢਾਈ ਆ ਦੇਖੀ ਆ ਅਤੇ ਮਾਵਾਂ ਦੇ ਜਿਹੜੇ ਪੁੱਤ ਜਿਹੜੇ ਘਰੋਂ ਚੁੱਕ ਚੁੱਕ ਕੇ ਜਿਹੜੇ ਆ ਉਹਨਾਂ ਨੂੰ ਮਾਰ ਦਿੱਤਾ ਜਾਂਦਾ ਸੀ, ਪਰਚੇ ਦਰਜ ਕਰ ਦਿੱਤੇ ਨੇ, ਕਿ ਲੱਗਦਾ ਨਹੀਂ ਫਿਰ ਜਿਵੇਂ ਮਾਹੌਲ ਇੱਕ ਵਾਰੀ ਫਿਰ ਉਸੇ ਤਰ੍ਹਾਂ ਹੋ ਗਿਆ, ਹੁਣ ਫਿਰ ਜਿਹੜਾ ਦਿੱਲੀੋਂ ਆ ਕੇ ਪੁਲਿਸ ਜਿਹੜੀ ਆ ਨੌਜਵਾਨਾਂ ਨੂੰ ਚੁੱਕ ਰਹੀ ਆ, ਪਰਚੇ ਦਰਜ ਕਰ ਰਹੀ ਆ ਉਹਨਾਂ ਨੂੰ?
ਤੇ ਆਪ ਹੀ ਮਾਹੌਲ ਖਰਾਬ ਕਰ ਰਹੇ। ਵੇਖੋ, ਦੁਖੀ ਹੋ ਕੇ ਫਿਰ ਕਿਸੇ ਨੇ ਇਸ ਰਸਤੇ ਤੇ ਤੁਰਨਾ। ਅਸੀਂ modi ਨੂੰ ਵਾਰ-ਵਾਰ ਅਪੀਲ ਕਰ ਰਹੇ ਹਾਂ, modi ਬਾਜ ਆ ਜਾ, ਬਾਜ ਆ ਜਾ। ਇਹ ਸਿੰਘ ਰੁਕਿਆ ਰੁਕਦੇ ਨਹੀਂ ਹੁੰਦੇ, ਦੁਨੀਆ ਨੂੰ ਸ਼ਾਂਤਮਈ ਜ਼ਿੰਦਗੀ ਜੀਣ ਦੇ। ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸੋਏ, ਮੰਨੂ ਜਿਉਂ-ਜਿਉਂ ਸਾਨੂੰ ਵੱਢਦਾ ਅਸੀਂ ਦੂਣ ਸਵਾਏ ਹੋਏ। ਇਹ ਜਿਹੜਾ ਕਿਸਾਨ ਹੈਗਾ ਸਿੱਖ ਆ ਨਾ, ਇਹ ਕਦੀ ਵੀ ਕਿਸੇ ਦਾ ਜ਼ੁਲਮ ਨਾ ਸਹਿੰਦਾ ਹੈ ਤੇ ਨਾ ਜ਼ੁਲਮ ਕਿਸੇ ਤੇ ਕਰਦਾ ਹੈ। ਤੇ ਜੋ ਕੁਛ ਇਹ modi ਸਰਕਾਰ ਕਰ ਰਹੀ ਆ, ਇਹ ਫਿਰ ਦੁਨੀਆ ਨੂੰ ਪੁੱਠੇ ਰਾਹ ਪਾ ਰਹੀ ਆ। ਇਹ ਫਿਰ ਸੰਭਾਲਣਾ ਇਹਨੂੰ ਔਖਾ ਹੋ ਜਾਊਗਾ ਜੇ ਇਸ ਗੱਲਾਂ ਤੇ ਕੰਟਰੋਲ ਨਾ ਕੀਤਾ। ਅੱਜ ਇੱਕ ਵਰਗ ਨਹੀਂ, ਇੱਕ ਸਿੱਖ ਨਹੀਂ, ਇੱਕ ਕਿਸਾਨ ਨਹੀਂ, ਸਾਰੀ ਦੁਨੀਆ ਹਾਹਾਕਾਰ ਮੱਚੀ ਪਈ ਆ modi ਦੀ ਮਤਲਬ ਰਾਜਨੀਤੀ ਤੋਂ, modi ਦੇ ਰਾਜ ਤੋਂ ਸਾਰੀ ਦੁਨੀਆ ਦੇ ਵਿੱਚ ਹਾਹਾਕਾਰ ਮੱਚੀ ਪਈ ਵੀ modi ਕਿੱਥੋਂ modi ਦੇ ਹੱਥ 'ਚ ਰਾਜ ਆ ਗਿਆ ਨਾ, modi ਨੂੰ ਅਸੀਂ ਕਿਉਂ ਬਣਾ ਦਿੱਤਾ। modi ਸੰਗਤ ਦਾ ਦੁਨੀਆ ਦਾ ਬਣਾਇਆ ਹੋਇਆ। modi ਪਾਰਲੀਮੈਂਟ ਦੇ ਵਿੱਚ ਜਾਂਦਾ ਤੇ modi ਰਾਜਾ ਬਣਿਆ, modi ਆਪੇ ਤੇ ਨਹੀਂ ਰਾਜਾ ਬਣ ਕੇ ਚੱਲ ਗਿਆ, modi ਨੂੰ ਦੁਨੀਆ ਨੇ ਵੋਟਾਂ ਪਾ ਕੇ ਜਿਤਾਇਆ ਸੀ।
ਪਰ ਕੀ ਕਹਿਣਾ ਚਾਹੋਗੇ, ਇੱਕ ਬੰਨੇ modi ਸਰਕਾਰ ਕਹਿੰਦੀ ਆ ਵੀ ਮੀਟਿੰਗਾਂ ਕੀਤੀ ਜਾਣ ਸਾਡੇ ਨਾਲ ਕਿਸਾਨ ਆਗੂ, ਤੇ ਇੱਕ ਬੰਨੇ ਜਿਹੜੇ ਆ ਪਰਚੇ ਦਰਜ ਕੀਤੇ ਜਾ ਰਹੇ ਆ, ਉਹਨਾਂ ਨੂੰ ਘਰੋਂ ਚੁੱਕਿਆ ਜਾ ਰਿਹਾ ਵਾ, ਕੀ ਕਹਿਣਾ ਚਾਹੋਗੇ?
ਇਹ ਤਾਂ ਸਿਰਫ ਉਹਨਾਂ ਦੇ ਇੱਕ ਵਿਖਾਵੇ ਆ। ਤੇ ਕਿਸਾਨ ਵੀ ਜਿਹੜੇ ਵਿਚਾਰੇ ਉਹ ਵੀ ਆਂਦੇ ਆ ਵੀ ਸਾਨੂੰ ਇਹ ਨਾ ਕਿਹਾ ਜਾਵੇ ਵੀ ਇਹ ਮੀਟਿੰਗ ਦੇ ਵਿੱਚ ਭਾਗ ਲੈਣ ਨਹੀਂ ਆਏ। ਤੇ ਮੀਟਿੰਗ ਦੇ ਵਿੱਚ ਕਰਦੇ ਕੀ ਆ? ਗੋਂਗਲੂਆਂ ਤੋਂ ਮਿੱਟੀ ਝਾੜ ਕੇ ਉਹਨਾਂ ਨੂੰ ਘਰ ਨੂੰ ਘਲਾ ਦਿੰਦੇ। ਮੀਟਿੰਗ ਦੇ ਵਿੱਚ ਇਹ ਕਰਦੇ ਕੀ ਆ ਨਾ, ਜਦੋਂ ਉਹਨਾਂ ਦਾ ਇੱਕੋ ਹੀ ਪਲਾਨ ਆ ਵੀ ਅਸੀਂ ਕਾਲੇ ਕਾਨੂੰਨ ਜਿਹੜੇ ਰੱਦ ਕਰਾਉਣੇ ਆ, ਸਾਡੇ ਤੇ ਕਿਉਂ ਵਾਰ-ਵਾਰ ਇਹ ਆਂਦੇ ਵੀ ਅਸੀਂ ਤੁਹਾਨੂੰ ਫਾਇਦਾ ਦੇ ਰਹੇ ਹਾਂ? ਅਸੀਂ ਇਹ ਫਾਇਦਾ ਨਹੀਂ ਲੈ ਰਹੇ। ਅਸੀਂ ਸਾਡੀ ਰੋਟੀ ਰੋਜੀ ਜਿਹੜੀ ਸਾਨੂੰ ਮਾਲਕ ਨੇ ਦਿੱਤੀ ਆ ਤੇ ਅਸੀਂ ਉਹਦੇ ਵਿੱਚ ਖੇਤੀ ਕਰਕੇ ਆਪਣੀ ਰੋਟੀ ਆਪ ਖਾਣ ਜੋਗੇ ਆ। modi ਮਤਲਬ ਕਿ ਉਹਨਾਂ ਨੂੰ ਵਾਰ-ਵਾਰ ਸੱਦਦਾ ਹੈ, ਉਹ ਤਾਂ ਵਿਚਾਰੇ ਵਾਰ-ਵਾਰ ਜਾਂਦੇ ਆ ਵੀ ਚਲੋ ਇਹ ਰਾਜਾ ਆ, ਤੇ ਰਾਜਾ ਇੱਕ ਘਰ ਦਾ ਪਰਿਵਾਰ ਦਾ ਮੁਖੀ ਹੋਵੇ ਨਾ ਤੇ ਉਹਨੂੰ ਵੀ ਸਾਰੇ ਪਰਿਵਾਰਾਂ ਦੀ ਗੱਲ ਤਰ੍ਹਾਂ ਤਰ੍ਹਾਂ ਦੀ ਸੁਣਨੀ ਪੈਂਦੀ ਆ, ਤੇ ਉਹਨੂੰ ਜਦੋਂ ਪਰਿਵਾਰ ਦਾ ਕੋਈ ਜੀਅ ਦੁਖੀ ਹੋਵੇ ਤਾਂ ਉਹਨੂੰ ਉਹਦੇ ਨਾਲ ਬਹਿ ਕੇ ਸਮਝੌਤਾ ਕਰਨਾ ਪੈਂਦਾ। ਤੇ ਅੱਜ modi ਤੋਂ ਤਾਂ ਸਾਰੀ ਦੁਨੀਆ ਹੀ ਦੁਖੀ ਆ, ਤੇ modi ਬਸ ਇੱਕ ਅਡਾਨੀ ਤੇ ਅੰਬਾਨੀ modi ਨੂੰ ਦੀਂਹਦਾ, ਉਹਨਾਂ ਬੀਬੀਆਂ ਦੇ ਨਾਲ ਹੀ ਹੱਥਾਂ 'ਚ ਹੱਥ ਫੜੇ ਹੁੰਦੇ ਉਹਨੇ। ਤੇ modi ਨੂੰ ਆ ਪਬਲਿਕ ਤੇ ਜਿਹੜੀ 6 ਮਹੀਨੇ ਹੋ ਗਏ ਦੁਨੀਆ ਜਿਹੜੀ ਸੜਕਾਂ ਤੇ ਬਾਲ ਬੱਚੇ ਤੋਂ ਰੁਲਣ ਡਏ, ਤੇ 200 ਕਿਸਾਨ ਜਿਹੜਾ ਉਹ ਸ਼ਹੀਦੀਆਂ ਦੇ ਗਿਆ, modi ਨੂੰ ਉਹ ਤਾਂ ਕੁਛ ਦੀਂਹਦਾ ਨਹੀਂਗਾ। ਕੀ ਕਹੀਏ ਨਾ ਅਸੀਂ modi ਨੂੰ ਕਹਿ ਕੇ ਆਪਣੀਆਂ ਜ਼ਬਾਨਾਂ ਖਰਾਬ ਕਰੀਏ? ਅਸੀਂ ਇੱਕ ਗੁਰੂ ਦੇ ਸਿੰਘ ਆ, ਅਸੀਂ ਆਪਣੀ ਜ਼ਬਾਨ ਤੋਂ ਆਨੇ ਨਾ ਹੀ ਸਾਨੂੰ ਕੋਈ ਮੰਦਾ ਸ਼ਬਦ ਜਿਹੜਾ ਬੋਲਣਾ ਪਵੇ, ਪਰ modi ਦੇ ਕੰਨਾਂ ਤੇ ਜੂੰ ਨਹੀਂ ਸਰਕਦੀ। ਰਾਜ ਇਸ ਤਰ੍ਹਾਂ ਦੇ ਰਾਜ ਜਿਹੜੇ ਪਬਲਿਕ ਨੂੰ ਇਸ ਤਰ੍ਹਾਂ ਦੇ ਰਾਜ ਨਹੀਂ ਚਾਹੀਦੇ। ਚਾਹੇ ਅਸੀਂ ਸਿੱਖ ਆ, ਚਾਹੇ ਹਿੰਦੂ ਆ, ਚਾਹੇ ਮੁਸਲਮਾਨ ਆ, ਸਾਰੇ ਇਨਸਾਨ ਆ, ਤੇ ਸਾਰਿਆਂ ਵਾਸਤੇ ਕਾਨੂੰਨ ਵੀ ਇੱਕ ਜਿਹਾ ਹੋਣਾ ਚਾਹੀਦਾ। ਜਿੰਨੇ ਵੀ ਸਾਡੇ ਨੌਜਵਾਨ ਲਾਪਤਾ ਨੇ modi ਨੇ ਕੀਤੇ ਆ, ਜਿੰਨਿਆਂ ਤੇ ਵੀ ਪਰਚੇ ਪਾਏ ਆ, ਹੋਸ਼ ਦੇ ਨਾਲ ਜੋਸ਼ ਵੀ ਆ, ਤੇ ਇਹ modi ਜਿਹੜਾ ਉਹਨਾਂ ਨੂੰ ਘਰਾਂ ਨੂੰ ਘਲਾ ਦੇਵੇ ਤੇ ਚੰਗਾ ਰਹੂਗਾ, ਨਹੀਂ ਤੇ ਇੱਥੇ ਇੰਡੀਆ ਦੇ ਮਾਹੌਲ ਜਿਹੜੇ ਖਰਾਬ ਕਰਕੇ ਬਹੂਗਾ।
ਕੀ ਕਹਿਣਾ ਚਾਹੋਗੇ, ਹਜੇ ਤੱਕ ਜਿਹੜੇ ਸਾਡੇ ਨੌਜਵਾਨ ਵੀ ਲੱਭੇ ਨਹੀਂ ਆ, ਇਹ ਮਾਵਾਂ ਦੇ ਪੁੱਤ ਜਿਹੜੇ ਨੇ ਉਹ ਵੀ ਜਿਹੜੇ ਲੱਭੇ ਨਹੀਂ ਆ, ਅਤੇ ਸਾਡੀ ਵੱਡੀ ਤਾਦਾਦ ਵੀ 200 ਤੋਂ ਵੱਧ ਜਿਹੜੇ ਆ ਸ਼ਹੀਦ ਹੋ ਚੁੱਕੇ ਨੇ, ਨੌਜਵਾਨ ਵੀ ਉਹ 'ਚ ਬਜ਼ੁਰਗ ਵੀ ਨੇ ਸਾਡੇ, ਕੀ ਕਹਿਣਾ ਚਾਹੋਗੇ?
ਵੇਖੋ ਜੀ, ਸ਼ਹੀਦ ਜਿਹੜੇ ਹੋ ਗਏ ਆ ਉਹ ਮਾਲਕ ਦੀ ਮਾਲਕ ਦੀ ਕਿਰਪਾ, ਜਿੰਨੇ ਉਹਨਾਂ ਸਵਾਸ ਦਿੱਤੇ, ਚਾਹੇ ਉਹਨਾਂ ਨੂੰ ਅਟੈਕ ਹੋਏ ਆ, ਚਾਹੇ ਰਸਤਿਆਂ ਦੇ ਵਿੱਚ ਹੋਏ ਆ। ਇੱਕ ਆਵਾਜਾਈ ਜਦੋਂ ਸੜਕਾਂ ਦੇ ਵਿੱਚ ਇੰਨੀ ਆ ਤੇ ਸਵਾਰੀਆਂ ਚਲਾਉਣੀਆਂ ਵੀ ਬਹੁਤ ਔਖੀਆਂ ਆ। ਮੈਂ ਰਾਤੀ ਪਿੰਡ ਨੂੰ ਗਈ ਸੀ, ਉੱਥੇ ਨੌਜਵਾਨ ਇੱਕ ਵਿਚਾਰਾ ਮੋਟਰਸਾਈਕਲ ਤੋਂ ਡਿੱਗਾ ਤੇ ਇੱਕ ਆ ਹੁਣ ਆਉਂਦਿਆਂ ਡਿੱਗਾ, ਵਿਚਾਰਾ ਬੱਚਾ ਸੀ, ਗਾੜੀ ਮੇਰੀ ਕੇਸ ਦਾ ਸੀ ਜਿਹੜਾ ਸਿੰਘ ਚਲਾਉਣ ਡਿਆ ਸੀ ਮੋਟਰਸਾਈਕਲ, ਪਿੱਛੇ ਵਿਚਾਰਾ ਬੱਚਾ ਸੀ, ਉਹਦੀਆਂ ਲੱਤਾਂ ਤੋਂ ਨਹੀਂ ਖਲੋ ਹੋ ਰਿਹਾ ਸੀ, 18-20 ਸਾਲ ਦਾ ਹੋਣਾ, ਪਤਾ ਨਹੀਂ ਲੱਤਾਂ ਟੁੱਟ ਗਈਆਂ ਕਿੱਦਾਂ। ਚਲੋ ਉਹ ਤਾਂ ਹੀ ਇਹਨੇ ਇੱਕ ਕੁਦਰਤ ਦਾ ਕੀਤਾ ਹੋ ਗਿਆ। ਤੇ ਜਿਹੜੇ modi ਨੇ ਫੜ ਫੜ ਕੇ ਜਿਨ੍ਹਾਂ ਤੇ ਕੇਸ ਪਾਏ ਆ, ਜਿਹੜੇ ਲਾਪਤਾ ਕੀਤੇ ਆ, ਉਹ ਹੈ ਵੀ ਕਿਤੇ ਸ਼ਹਿਰ ਦੇ ਵਿੱਚੋਂ ਕੋਈ ਲਾਪਤਾ ਹੋ ਜੇ, ਇੰਨੀ ਇੰਨੀ ਚੱਪੇ ਚੱਪੇ ਤੇ ਇੰਨੀ ਇੰਨੀ ਪੁਲਿਸ ਹੋਵੇ ਤੇ ਕੋਈ ਲਾਪਤਾ ਹੋ ਜੇ। ਇਹ modi ਜਿਹੜੇ ਉਹਨਾਂ ਨੂੰ ਬੰਦੀ ਬਣਾਇਆ ਹੈ, ਜਿੱਥੇ ਰੱਖਿਆ ਹੈ, ਸਾਰੇ ਮਾਵਾਂ ਦੇ ਪੁੱਤ ਘਰਾਂ ਨੂੰ ਘੱਲੇ ਨੇ, ਸ਼ਾਂਤਮਈ ਰੱਖਣਾ ਹੈ ਦੁਨੀਆ ਨੂੰ। ਤੇ ਜਿਨ੍ਹਾਂ ਤੇ ਪਰਚੇ ਪਾਏ ਉਹ ਪਰਚੇ ਰੱਦ ਕਰਕੇ, ਕਾਨੂੰਨ ਵਾਪਸ ਕਰਕੇ, ਤੇ ਚੰਗੀ ਇਹੋ ਗੱਲ ਆ ਵੀ ਇਹਨਾਂ ਨੂੰ ਸੰਗਤਾਂ ਨੂੰ ਆਪੋ ਆਪਣੀ ਘਰੀਂ ਭੇਜਿਆ ਜਾਵੇ ਤੇ ਆਪਣੀ ਉਹ ਜ਼ਿੰਦਗੀ ਜਿਹੜੀ ਆ ਸੁੱਖ ਆਰਾਮ ਦੀ ਆਪਣੀ ਰੋਜੀ ਰੋਟੀ ਕਮਾਉਣ ਤੇ ਖਾਣ, ਤੇ ਦੁਨੀਆ ਜਿਹੜੀ ਹੈ ਇੰਡੀਆ ਜਿਹੜਾ ਵੱਸਦਾ ਰਹਿ ਜਾਵੇ। modi ਇਕੱਲੇ ਦਾ ਇੰਡੀਆ ਨਹੀਂ, ਇੰਡੀਆ ਸਾਰਿਆਂ ਦਾ ਸਾਂਝਾ। modi ਇੰਡੀਆ ਇਹਦਾ ਇਕੱਲੇ ਦਾ ਨਹੀਂਗਾ ਵੀ ਇੱਕ ਰਾਜਾ ਬਣ ਗਿਆ ਤੇ ਇਹਦਾ ਹੀ ਰਾਜ ਹੈ ਤੇ modi ਇਹਦਾ ਸਾਰਾ ਜੋ ਕੁਛ ਹੈ, ਜੋ ਕੁਛ ਜੀ ਦੁਨੀਆ ਤੇ ਕਰੀ ਜਾਵੇ। ਸੱਚੀ ਦਰਗਾਹ ਦੇ ਵਿੱਚ ਲੇਖੇ ਦੇਣੇ ਪੈਣੇ। modi ਕੀ ਕਰੇਗਾ ਉੱਥੇ? ਉੱਥੇ ਤੇਰਾ ਕਿਸੇ ਸਾਥ ਨਹੀਂ ਦੇਣਾ, ਨਾ ਅਡਾਨੀ ਨੇ ਨਾ ਅੰਬਾਨੀ ਨੇ। ਉਹ ਮਾਲਕ ਤੋਂ, ਅਕਾਲ ਪੁਰਖ ਵਾਹਿਗੁਰੂ ਤੋਂ ਡਰਨਾ ਚਾਹੀਦਾ ਇਹਨੂੰ। ਪਰ ਇਹ ਇੱਕ ਆਂਦੇ ਨਾ, ਜਦੋਂ ਕੁੱਤਾ ਹਲਕਾ ਹੋ ਜੇ ਨਾ ਤੇ ਉਹਨੂੰ ਮਾਲਕ ਵੀ ਨਹੀਂ ਦੀਦਾ। ਇਹ ਇੰਨਾ ਪੈਸੇ ਦੇ ਵਿੱਚ ਗਲਤਾਨ ਹੋ ਗਿਆ ਨਾ, ਇਹਨੂੰ ਦੁਨੀਆ ਨਹੀਂ ਦੀਦੀ, ਇਹਨੂੰ ਪੈਸਾ ਹੀ ਦੀਦਾ ਤੇ ਕੁਛ ਨਹੀਂ ਨਾਲ ਜਾਣਾ, ਇੱਥੇ ਸਾਰੇ ਛੱਡ ਗਏ ਆ। ਸਾਨੂੰ ਤਾਂ ਗੁਰੂ ਦਾ ਹੁਕਮ ਹੈ, ਸਾਡੇ ਗੁਰੂ ਜੀ ਤੇ ਪ੍ਰਸ਼ਾਦਾ ਤਿਆਰ ਕਰਦੇ ਸੀ ਨਾ, ਤੇ ਰਾਤ ਨੂੰ ਜਿਹੜਾ ਵੱਧਦੇ ਸੀ ਉਹ ਨਦੀ ਦਰਿਆ ਦੇ ਵਿੱਚ ਸੁੱਟ ਦਿੰਦੇ ਵੀ ਸਵੇਰ ਨੂੰ ਫੇਰ ਮਾਲਕ ਦਊਗਾ। ਉਹ ਮਾਲਕ ਏਡੇ ਉੱਚੇ ਸੀ ਤੇ ਇਹਨੂੰ ਤੇ modi ਨੂੰ ਕੋਈ ਸਮਝ ਹੀ ਨਹੀਂ ਆਉਂਦੀ। ਇੰਨਾ ਪੈਸਾ ਇਕੱਠਾ ਕਰੀ ਜਾਂਦਾ, ਅਡਾਨੀ ਅੰਬਾਨੀ ਕਰੀ ਜਾਂਦੇ ਆ, ਇਹਨਾਂ ਨੇ ਕਿੱਥੇ ਖੜਨਾ ਨਾ। ਹੁਣ ਸਾਡੇ ਆਪਣੇ ਕਿਸਾਨਾਂ ਦੀ ਜ਼ਮੀਨ ਵੀ ਖੋਹਣ ਨੂੰ ਤਿਆਰ ਹੋ ਗਏ ਆ। ਕਿੰਨੀ ਵੇਖੋ ਮਹਿੰਗਾਈ ਆ, ਪੈਟਰੋਲ ਕਿੱਥੋਂ ਤੱਕ ਚਲੇ ਗਿਆ, ਦਾਲਾਂ ਦੇ ਭਾਅ।
ਬੀਬੀ ਜੀ, 26 26 ਤਰੀਕ ਦੇ ਜਦੋਂ ਟਰੈਕਟਰ ਰੈਲੀ ਕੀਤੀ ਗਈ ਸੀ, ਉਸ ਵਿੱਚ ਜਿਹੜਾ ਨੌਜਵਾਨਾਂ ਵੱਲੋਂ ਜਿਹੜਾ ਇੱਕ ਨਿਸ਼ਾਨ ਸਾਹਿਬ ਜਿਹੜਾ ਚੜਾਇਆ ਗਿਆ ਸੀ ਕੇਸਰੀ ਰੰਗ ਦਾ ਲਾਲ ਕਿਲੇ ਤੇ, ਉਸ ਨੂੰ ਲੈ ਕੇ ਵੀ ਗੱਲ ਕੀਤੀ ਜਾਂਦੀ ਹੈ ਵੀ ਇਹ ਖਾਲਿਸਤਾਨ ਮੰਗਦੇ ਨੇ, ਖਾਲਿਸਤਾਨ ਰਾਜ ਚਾਹੁੰਦੇ ਨੇ। ਇਹਦੇ ਬਾਰੇ ਤੁਹਾਡਾ ਕਹਿਣਾ?
ਵੇਖੋ ਜੀ, ਇਹਦੇ ਬਾਰੇ ਵਿਚਾਰ ਅੱਗੇ ਵੀ ਸਾਡਾ ਕੇਸਰੀ ਨਿਸ਼ਾਨ ਜਿਹੜਾ ਵਾ ਗੁਰੂ ਮਹਾਰਾਜ ਦਾ, ਉਹ ਤਿਰੰਗੇ ਦੇ ਉੱਤੇ ਹੀ ਆ। ਤੇ ਜੇ ਹੁਣ ਉਹ ਕੇਸਰੀ ਨਿਸ਼ਾਨ ਉੱਥੇ ਚੜ੍ਹਾਤਾ ਤੇ ਕੀ ਕੀ ਕਹਿਰ ਕੀ ਆ ਗਿਆ ਨਾ। ਉਦੋਂ ਵੀ ਜਦੋਂ ਇਹਨਾਂ ਨੇ ਇੱਕ ਮਾਰਚ ਕੱਢਿਆ ਸੀ ਤੇ ਬਾਬਾ ਖੜਕ ਸਿੰਘ ਜੀ ਨੂੰ ਸਰਕਾਰਾਂ ਨੇ ਕਿਹਾ ਸੀ ਤੁਸੀਂ ਗਾੜੀ ਲੱਗੋ, ਤੇ ਬਾਬਾ ਖੜਕ ਸਿੰਘ ਜੀ ਨੇ ਕਿਹਾ ਸੀ ਵੀ ਤੁਸੀਂ ਜੇ ਸਾਨੂੰ ਗਾੜੀ ਲਾਉਣਾ ਤਾਂ ਸਾਡਾ ਜਿਹੜਾ ਕੇਸਰੀ ਨਿਸ਼ਾਨ ਹੈ ਸਿੱਖੀ ਦਾ, ਉਹਨੂੰ ਉੱਤੇ ਕਰੋ। ਤੇ ਅੱਜ ਵੀ ਉਹ ਤਿਰੰਗੇ ਦੇ ਉੱਤੇ ਕੇਸਰੀ ਨਿਸ਼ਾਨ ਹੈ। ਅਸੀਂ ਤਿਰੰਗੇ ਦਾ ਮਤਲਬ ਸਤਿਕਾਰ ਕਰਦੇ ਹਾਂ, ਕੋਈ ਅਪਮਾਨ ਨਹੀਂ ਕਰਦੇ, ਅਸੀਂ ਤਿਰੰਗੇ ਦਾ ਸਤਿਕਾਰ ਕਰਦੇ ਹਾਂ। ਇਹਨਾਂ ਨੇ ਅਸੀਂ ਉੱਥੇ ਸੀ ਉਦਣ delhi ਜਿੱਦਣ 26 ਮਾਰਚ ਦਾ ਇਹ ਹੋਇਆ ਸੀ, 21 22 ਤਰੀਕ ਦੇ ਗਏ ਸੀ delhi, ਤੇ ਇਹਨਾਂ ਦੇ ਤਿਰੰਗੇ ਜਿਹੜੇ ਸੀ, ਇਹਨਾਂ ਦੀਆਂ ਤੁਸੀਂ ਵੀਡੀਓ ਵੇਖੀਆਂ ਹੋਣੀਆਂ, ਇਹਨਾਂ ਦੇ ਪੁਲਿਸ ਵਾਲੇ, ਆਰਮੀ ਵਾਲੇ ਉਹ ਕਿਸ ਤਰ੍ਹਾਂ ਠੁੱਡ ਮਾਰਦੇ ਸੀ ਤਿਰੰਗਿਆਂ ਨੂੰ, ਕਿੱਦਾਂ ਗੱਡੀਆਂ ਤੋਂ ਲਾਹੇ ਗਏ।
ਤਿਰੰਗਾ ਸਾਡਾ ਸਾਰਿਆਂ ਦਾ ਸਾਂਝਾ, modi ਇਕੱਲੇ ਦਾ ਤਿਰੰਗਾ ਨਹੀਂਗਾ। ਤੇ ਜਿਹੜਾ ਕੇਸਰੀ ਨਿਸ਼ਾਨ ਉਹ ਹਮੇਸ਼ਾ ਅੱਗੇ ਵੀ ਉੱਤੇ ਹੈ ਤਿਰੰਗੇ ਤੇ, ਤੇ ਹੁਣ ਉੱਥੇ ਲੱਗ ਗਿਆ, ਉੱਤੇ ਲੱਗ ਗਿਆ ਤੇ ਕੀ ਹੋ ਗਿਆ? ਕੁਛ ਨਹੀਂ ਹੋਇਆ। ਤਿਰੰਗੇ ਦਾ ਕਿਸੇ ਨੇ ਅਪਮਾਨ ਨਹੀਂ ਕੀਤਾ, ਤਿਰੰਗੇ ਦਾ ਸਤਿਕਾਰ ਹੀ ਕੀਤਾ। ਇਹਦੇ ਜਿਹੜੇ ਆਰਮੀ ਵਾਲੇ ਬੰਦੇ ਆ ਜਾਂ ਕੁਛ ਵੀ ਆ, ਉਹਨਾਂ ਨੂੰ ਅਸੀਂ ਪਾੜਦਿਆਂ ਨੂੰ ਵੇਖਿਆ ਏ, ਜਿਹੜੇ ਤਿਰੰਗੇ ਉਹਨਾਂ ਨੇ ਪਾੜੇ ਆ, ਗੱਡੀਆਂ ਤੋਂ ਲਾਏ ਆ।
ਪਰ ਉੱਥੇ ਜਿਹੜੇ ਬੰਦੇ ਨੇ ਉਹ ਕਹਿੰਦੇ ਨੇ ਵੀ ਇਹ ਕਿਸਾਨ ਨਹੀਂ ਆਏ, ਇਹ ਕਦੀ ਅੱਤਵਾਦੀ ਆ, ਕਦੀ ਮਾਓਵਾਦੀ ਆ, ਇਸ ਤਰ੍ਹਾਂ ਵੱਖ-ਵੱਖ ਜਿਹੜੇ ਨਾਮ ਦਿੱਤੇ ਆ ਰਹੇ ਕਿਸਾਨਾਂ ਨੂੰ।
ਇਹ ਜੋ ਮਰਜ਼ੀ ਕਹੀ ਜਾਣ ਜੀ, ਇਹਨਾਂ ਦਾ ਰਾਜ ਆ। ਨਾ ਅਸੀਂ ਮਾਓਵਾਦੀ ਆ, ਨਾ ਅਸੀਂ ਅੱਤਵਾਦੀ ਆ। ਅਸੀਂ ਨਾ ਜ਼ੁਲਮ ਸਹਿੰਦੇ ਆ ਤੇ ਨਾ ਜ਼ੁਲਮ ਕਰਦੇ ਆ। ਸਾਡੇ ਗੁਰੂ ਦਾ ਹੁਕਮ ਹੈ ਸਾਨੂੰ, ਅਕਾਲ ਪੁਰਖ ਵਾਹਿਗੁਰੂ ਦਾ ਹੁਕਮ, ਜ਼ੁਲਮ ਸਹਿਣਾ ਵੀ ਪਾਪ ਆ ਤੇ ਜ਼ੁਲਮ ਕਰਨਾ ਵੀ ਪਾਪ ਆ। ਇਹ ਨਹੀਂ ਅਸੀਂ ਸਾਡੇ ਤੇ ਜ਼ੁਲਮ ਹੁੰਦਾ ਤਾਂ ਅਸੀਂ ਉਹਨੂੰ ਹੀ ਰੋਕਾਂਗੇ। ਅਸੀਂ ਜੇ ਕਿਸੇ ਹੋਰ ਵੀ ਕਿਸੇ ਵਰਗ ਦੇ ਕਿਸੇ ਵੀ ਮਤਲਬ ਕਿ ਕਿਸੇ ਵਰਗ ਦੇ ਨਾਲ ਵੀ, ਹਿੰਦੂ ਆ, ਮੁਸਲਮਾਨ, ਕਿਸੇ ਦੇ ਨਾਲ ਵੀ ਕਿਸੇ ਦੇ ਧੀ ਭੈਣ ਦੇ ਨਾਲ ਜ਼ੁਲਮ ਹੁੰਦਾ ਸਾਡੀਆਂ ਅੱਖਾਂ ਦੇ ਸਾਹਮਣੇ, ਅਸੀਂ ਉੱਥੇ ਹੀ ਰੁਕਾਂਗੇ। ਅਸੀਂ ਉਹਦੀਆਂ ਬੱਚੀਆਂ ਗੁਰੂ ਗੋਬਿੰਦ ਸਿੰਘ ਦੀਆਂ, ਅਸੀਂ ਉੱਥੇ ਰੁਕ ਕੇ ਉਹਦੇ ਨਾਲ ਉਹਦੇ ਡਟ ਕੇ ਖੜਾਂਗੇ। ਜ਼ੁਲਮ ਸਹਿਣਾ ਵੀ ਪਾਪ ਹੈ, ਜ਼ੁਲਮ ਕਰਨਾ ਵੀ ਪਾਪ ਹੈ। modi ਕਹਿਣ ਨੂੰ ਜੋ ਮਰਜ਼ੀ ਕਹੀ ਜਾਵੇ, ਨਾ ਅਸੀਂ ਵੱਖਵਾਦੀ ਹਾਂ, ਨਾ ਅਸੀਂ ਅੱਤਵਾਦੀ ਹਾਂ। ਅਸੀਂ ਇੱਕ ਇਨਸਾਨ ਆ, ਇਨਸਾਨ ਬਣ ਕੇ ਜ਼ਿੰਦਗੀ ਜੀ ਰਹੇ ਹਾਂ। ਅਸੀਂ ਗੁਰੂ ਦਾ ਪਹਿਰਾਵਾ ਪਹਿਨਦੇ ਹਾਂ। modi ਕਿਤੇ ਅੰਮ੍ਰਿਤ ਛਕ ਕੇ ਤੇ ਵੇਖਿਆ ਇਹਦੇ ਵਿੱਚ ਕੀ ਰੰਗ ਆ? ਅੰਮ੍ਰਿਤ ਦੀ ਦਾਤ ਦਾ modi ਨੂੰ ਕੀ ਪਤਾ, ਇੱਕ ਇਹਨੂੰ ਕੀ ਪਤਾ ਅੰਮ੍ਰਿਤ ਦੀ ਦਾਤ ਕੀ ਆ?
ਵੀ ਲਾਸਟ ਸਵਾਲ ਹੈ ਮੇਰਾ ਜੀ, ਕਿਸ ਤਰ੍ਹਾਂ ਦੇਖਦੇ ਹੋ ਜਦੋਂ ਇੱਕ ਸਿੱਖ ਨੌਜਵਾਨ ਨੂੰ delhi ਪੁਲਿਸ ਜਿਹੜੀ ਆ ਪੂਰੀ ਤਰ੍ਹਾਂ ਉਹਨੂੰ ਤਸ਼ੱਦਦ ਕਰ ਰਹੀ ਆ, ਉਸਦੇ ਕੇਸਾਂ ਤੋਂ ਫੜ ਕੇ ਉਹਨੂੰ ਬੇਅਦਬੀ ਕਰ ਰਹੀ ਆ, ਉਹਨੂੰ ਮਾਰ ਕੁਟਾਈ ਕਰ ਰਹੀ ਹੈ, ਕਿਸ ਤਰ੍ਹਾਂ ਦੇਖਦੇ ਹੋ?
ਦੇਖੋ ਜੀ, ਅੰਗ ਸੰਗ ਹੁੰਦਾ ਮਾਲਕ ਜਿਨ੍ਹਾਂ ਦੇ ਨਾਲ ਜਿਹੜੇ ਇੱਕ ਕੌਮ ਵਾਸਤੇ ਜਾਂ ਕਿਸੇ ਦੀ ਖਾਤਰ ਆਪਣੀ ਤਸ਼ੱਦਦ ਝੱਲਦੇ ਆ ਨਾ, ਕੁੱਟ ਮਾਰ ਝੱਲਦੇ ਆ, ਉਹਦੇ ਨਾਲ ਮਾਲਕ ਖੜਾ ਹੁੰਦਾ ਆ। ਉਹਨਾਂ ਨੂੰ ਇੰਨਾ ਦੁੱਖ ਮਹਿਸੂਸ ਨਹੀਂ ਹੁੰਦਾ, ਪਰ ਜੇ ਕਰਦੇ ਆ ਤੇ ਆਪਣੀ ਕੀਤੀ ਦਾ ਫਲ ਪਾਉਣਗੇ। ਜਿਹੜਾ ਵੀ ਇਹੋ ਜਿਹਾ ਜ਼ੁਲਮ ਕਰਦਾ ਹੈ, ਕਿਸੇ ਦੇ ਕੇਸਾਂ ਦੀ ਬੇਅਦਬੀ ਕਰਦਾ ਹੈ, ਕੇਸ ਮਤਲਬ ਸਾਡੀ ਇੱਕ ਗੁਰੂ ਦੀ ਮੋਹਰ ਆ। ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ, ਜਿਹਨੇ ਕੇਸਾਂ ਦਾ ਸਤਿਕਾਰ ਕੀਤਾ ਉਹਨੇ ਮੇਰਾ ਸਤਿਕਾਰ ਕੀਤਾ, ਤੇ ਜਿਹਨੇ ਕੇਸਾਂ ਦਾ ਸਤਿਕਾਰ ਨਹੀਂ ਕੀਤਾ ਉਹਨੇ ਮੇਰਾ ਸਤਿਕਾਰ ਨਹੀਂ ਕੀਤਾ। ਸਾਡੇ ਧਰਮ ਦੇ ਵਿੱਚ ਇਹ ਆ, ਅਸੀਂ ਕੇਸਾਂ ਦਾ ਪੂਰਾ ਸਤਿਕਾਰ ਕਰਦੇ ਆ। ਤੇ ਜੇ ਇਹ ਕੇਸਾਂ ਤੋਂ ਫੜ ਫੜ ਕੇ ਜਿਹੜਾ ਵੀ ਮਤਲਬ ਕਈ ਸਿੱਖ ਵੀ ਇਹੋ ਜਿਹੇ ਕੱਟੜ ਹੈਗੇ ਵਿੱਚ ਜਿਨ੍ਹਾਂ ਨੂੰ ਗੁਰੂ ਬਾਰੇ ਨਹੀਂ ਪਤਾ ਹੈਗਾ, ਤੇ ਕਈ ਹਿੰਦੂ ਵੀਰ ਵੀ ਇਹੋ ਜਿਹੇ ਵਿੱਚ ਹੈਗੇ ਜਿਨ੍ਹਾਂ ਨੂੰ ਗੁਰੂ ਬਾਰੇ ਬਹੁਤ ਨੌਲੇਜ ਆ, ਮੁਸਲਮਾਨ ਵੀਰ ਵੀ ਹੈਗੇ ਜਿਨ੍ਹਾਂ ਨੂੰ ਕਿਸੇ ਇਹ ਗੁਰੂ ਧਰਮ ਬਾਰੇ ਬਹੁਤ ਨੌਲੇਜ ਆ। ਤੇ ਜਿਹੜੇ ਇਹੋ ਜਿਹਾ ਜ਼ੁਲਮ ਕਰਦੇ ਉਹਨਾਂ ਨੂੰ ਲੇਖੇ ਤੇ ਦੇਣੇ ਪੈਣੇ ਹੀ ਆ। ਇੱਥੇ ਨਹੀਂ ਤੇ ਅਗਲੀ ਦਰਗਾਹ 'ਚ ਸਹੀ, ਸੱਚੇ ਪਾਤਸ਼ਾਹ ਦੀ ਦਰਗਾਹ 'ਚ ਉੱਥੇ ਸੱਚੇ ਹੀ ਲੇਖੇ, ਸੱਚੋ ਹੀ ਸੱਚ ਨਿਬੜਨਾ, ਉੱਥੇ ਝੂਠ ਨਹੀਂ ਚੱਲਣਾ।
ਠੀਕ ਹੈ ਜੀ, ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਇਸ ਜਿਹੜਾ ਗੱਲਬਾਤ ਕੀਤੀ ਇੱਕ ਜਿੱਥੇ ਕਿ ਵੱਡੇ ਕਿਸਾਨ ਆਗੂਆਂ ਵੱਲੋਂ ਅੱਜ ਜਿਹੜਾ ਅੱਜ ਸਿੱਖ ਜਥੇਬੰਦੀਆਂ ਵੱਲੋਂ Deep Sidhu ਤੇ lakha sidhana ਅਤੇ ਹੋਰ ਜਿਹੜੇ ਸਾਡੇ ਜਿਹੜੇ ਸਿੱਖ ਨੌਜਵਾਨ ਸੀ ਉਹਨਾਂ ਦੇ ਹੱਕ ਵਿੱਚ ਜਿਹੜਾ ਵਾ ਇੱਕ ਪ੍ਰੋਟੈਸਟ ਕੀਤਾ ਗਿਆ ਵਾ, ਰੋਸ ਪ੍ਰਦਰਸ਼ਨ ਕੀਤਾ ਗਿਆ modi ਸਰਕਾਰ ਦੇ ਖਿਲਾਫ ਵੀ ਉਹਨਾਂ ਦੇ ਜਿਹੜੇ ਪਰਚੇ ਦਰਜ ਕੀਤੇ ਗਏ ਨੇ, ਉਹਨਾਂ ਨੂੰ ਅਰੈਸਟ ਕੀਤਾ ਗਿਆ ਵਾ, ਉਹਨਾਂ ਨੂੰ ਜਲਦ ਤੋਂ ਜਲਦ ਪਰਚੇ ਕੈਂਸਲ ਕਰਕੇ ਅਤੇ ਉਹਨਾਂ ਨੂੰ ਰਿਹਾਈ ਕੀਤਾ ਜਾਵੇ। Amritsar ਤੋਂ Aikam TV ਲਈ ਹਰਜੀਤ ਗਰੇਵਾਲ ਦੀ ਖਾਸ ਰਿਪੋਰਟ।